ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਜਿਹੜੀ ਚੀਜ਼ ਦੇ ਮਗਰ ਜ਼ਿਆਦਾ ਭੱਜੋ, ਕਹਿੰਦੇ ਉਹ ਹੋਰ ਦੂਰ ਭੱਜਦੀ ਹੈ।
ਹੂੰ
ਪਰ ਇਹਦਾ ਉਲਟਾ ਵੀ ਸਿਸਟਮ ਆਪਾਂ ਨਾਲ ਹੀ ਕਹਿ ਦਈਏ ਕਿ ਭਾਈ ਬਿਨਾਂ ਭੱਜੇ ਚੀਜ਼ਾਂ ਮਿਲਦੀਆਂ ਵੀ ਨਹੀਂ, ਹੈ ਨਾ, ਭੱਜਣਾ ਵੀ ਪੈਂਦਾ।
ਮਿਲਦੀਆਂ ਵੀ ਨਹੀਂ। ਸਹੀ ਹੈ।
ਪਰ ਜਿਸ ਤਰ੍ਹਾਂ ਇੱਥੇ ਐਤਕੀ ਭਾਜਪਾ ਥੋੜ੍ਹੀ ਸਾਇਲੈਂਟ ਜਿਹੀ ਲੱਗ ਰਹੀ ਸੀ, ਪ੍ਰਚਾਰ ਕਾਂਗਰਸ ਵਾਲੇ ਪਾਸੇ ਦਾ ਵੱਧ ਸੀ, ਜਿਵੇਂ ਕਹਿੰਦੇ ਹੁੰਦੇ ਦੇਸੀ 'ਚ ਵੀ ਹਵਾ ਉਹਨਾਂ ਦੀ ਬਣੀ ਹੋਈ ਸੀ, ਪਰ ਹੁਣ ਇੱਕਦਮ ਹੀ ਮਿੰਟੋ ਜੀ ਪਲਟਾ ਜਿਹਾ ਹੀ ਵੱਜ ਗਿਆ। ਕੀ ਕਰ ਰਹੇ ਹੈ?
ਆ ਲੋਕ ਕਹਿੰਦੇ, ਦੇਖੋ ਗੱਲ ਇਹ ਆ ਕਿ ਚਲੋ ਐਤਕੀ ਤੇ ਸਾਰੇ ਹੀ ਗਲਤ ਸਾਬਤ ਹੋਏ ਆ ਨਾ, ਐਗਜ਼ਿਟ ਪੋਲ ਵੀ ਗਲਤ ਸਾਬਤ ਹੋ ਗਏ, ਵਿਸ਼ਲੇਸ਼ਣ ਵੀ ਆਪਣੇ ਸਮੇਤ
ਜੀ ਬਿਲਕੁਲ, ਆਪਣੇ ਸਮੇਤ ਬਿਲਕੁਲ, ਕਿਉਂਕਿ ਉਮੀਦ ਹੀ ਨਹੀਂ ਸੀ ਕਿਸੇ ਨੂੰ, ਕਿਤੇ ਨਾ ਕਿਤੇ ਤੇ ਪਾਰਟੀਆਂ ਨੂੰ ਉਮੀਦ ਨਹੀਂ ਹੋਣੀ ਮੈਨੂੰ ਲੱਗਦਾ ਨਹੀਂ।
ਆਪਣਾ ਵੀ ਸਕੋਰ। ਹਾਂਜੀ, ਆਪਾਂ ਵੀ ਵਿੱਚ ਰੱਖ ਲਈਏ ਕਿ ਸਾਡਾ ਵੀ ਮਤਲਬ ਕਿ ਇੱਕ ਅੰਦਾਜ਼ਾ ਸੀਗਾ, ਅਸੈਸਮੈਂਟ ਸੀਗੀ ਕਿ ਯਾਰ 65 ਪੁਆਇੰਟ, ਵੈਸੇ ਆਪਾਂ ਕਹਿੰਦੇ ਸੀ ਯਾਰ 65 ਪੁਆਇੰਟ ਵਾਲਾ ਇੱਕ ਤਾਂ ਉੱਥੇ ਪੱਤਰਕਾਰ ਨੇ ਸ਼ਰਤ ਲਾਈ ਹੋਈ ਆ ਕਿ ਜੇ 65 ਤੋਂ ਥੱਲੇ ਆ ਗਏ ਤਾਂ ਮੈਂ ਤਾਂ ਸੰਨਿਆਸ ਲੈ ਜਾਊਂ ਪੱਤਰਕਾਰ।
ਜੀ। ਅੱਛਾ, ਲਓ ਇਹ ਤੇ ਫਿਰ
ਤਾਂ ਤੁਸੀਂ ਦੇਖੋ ਉਹਨਾਂ ਦਾ ਕੀ ਹਾਲ ਹੋ ਗਿਆ। ਤਾਂ ਮਤਲਬ ਕਿ 65 ਪੁਆਇੰਟ ਵਾਲਾ ਮੰਨਣ ਦਾ ਅੰਕੜਾ ਨਹੀਂ ਸੀਗਾ, ਪਰ ਇਹ ਮੰਨਿਆ ਜਾਂਦਾ ਸੀਗਾ ਕਿ 45 ਤੋਂ 55 55 ਲਿਜਾ ਸਕਦੀ ਹੈ ਕਾਂਗਰਸ, ਇੰਨਾ ਕੁ ਤੇ ਮੰਨ ਰਹੇ ਸੀ।
ਨਹੀਂ ਸੀ। ਜੀ।
ਪਰ ਭਾਜਪਾ ਨੂੰ 15 ਤੋਂ 25 ਤੋਂ ਤਾਂ ਕੋਈ ਵੀ ਨਹੀਂ ਸੀ ਦੇਖਦਾ। ਮੈਨੂੰ ਲੱਗਦਾ ਕਿ ਭਾਜਪਾ ਦੇ ਨੇਤਾ ਵੀ ਉਮੀਦ ਛੱਡ ਚੁੱਕੇ ਸੀਗੇ।
ਬਿਲਕੁਲ ਬਿਲਕੁਲ। ਜੀ ਜੀ, ਉਹ ਅਜੇ ਤੱਕ ਵੀ ਕਿਤੇ ਨਾ ਕਿਤੇ ਬੰਦੇ ਸਾਇਲੈਂਟ ਹੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ, ਜਿਵੇਂ ਬੰਦਾ ਸੁੰਨ ਜਿਹਾ ਹੀ ਨਹੀਂ ਹੋ ਜਾਂਦਾ, ਇਹ ਕੀ ਹੋ ਰਿਹਾ।
ਹੋਇਆ ਤਾਂ ਨਹੀਂ। ਦੇਖੋ, ਕਾਂਗਰਸ ਸੁੰਨ ਹੈ ਇਸ ਮਾਮਲੇ 'ਚ, ਯਾਨੀ 3 ਮਹੀਨੇ ਪਹਿਲਾਂ ਭਾਜਪਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਦੌੜ 'ਚੋਂ ਪਛੜਦੀ ਨਜ਼ਰ ਆਈ ਸੀ।
ਕਾਂਗਰਸ ਤਾਂ ਉਸ ਨੈਗੇਟਿਵ ਵਾਲੇ ਪਾਸੇ ਨੂੰ ਚੱਲ ਗਿਆ ਨਾ ਕੰਮ ਉਹਨਾਂ ਦਾ।
3 ਮਹੀਨੇ ਪਹਿਲਾਂ ਹੀ ਆਪਾਂ ਦੇਖ ਲਈਏ ਤਾਂ ਬਹੁਤ ਸਾਰੀਆਂ ਗਰਾਊਂਡ ਰਿਪੋਰਟਾਂ ਇਹ ਕਹਿ ਰਹੀਆਂ ਸੀਗੀਆਂ ਕਿ ਭਾਜਪਾ ਇਲੈਕਸ਼ਨ ਨਹੀਂ ਕੱਢ ਸਕੇਗੀ।
ਜੀ ਬਿਲਕੁਲ।
ਪਰ ਜਿਹੜੀ ਪਾਰਟੀ ਨੇ 3 ਮਹੀਨੇ ਜੋ ਦੌੜ ਪਛੜ ਗਈ ਸੀ, ਉਸ ਦੌੜ ਨੂੰ ਜਿੱਤਿਆ ਤਾਂ ਗੈਰ ਸਧਾਰਨ ਹੈ ਨਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਚਾਹੇ ਉਹਦੇ 'ਚ ਪੈਸਾ ਚੱਲਿਆ, ਚਾਹੇ ਉਹਦੇ 'ਚ ਹੋਰ ਕੋਈ ਤਿਕੜਮ ਚੱਲੀ ਹੋਵੇ, ਕਿਉਂਕਿ ਹੁਣ ਦੇਖੋ EVM ਦਾ ਰੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕਸ਼ਮੀਰ 'ਚ ਵੀ EVM ਹੈ ਜਿੱਥੋਂ NC ਲੈ ਗਈ ਖਿੱਚ ਕੇ।
ਜੀ ਜੀ, EVM ਹੈ ਬਿਲਕੁਲ। ਜੀ
ਹਾਲਾਂਕਿ ਦੇਖੋ ਕਾਂਗਰਸ ਦੇ ਲਿਹਾਜ਼ ਨਾਲ ਇਹ ਵੀ ਇੱਕ ਚੀਜ਼ ਵੇਖਣ ਵਾਲੀ ਹੋਏਗੀ ਸਾਹਿਬ ਕਿ ਬਈ ਸਿੱਧੀ ਟੱਕਰ 'ਚ ਹੁਣ ਤੁਸੀਂ ਇੱਥੇ ਵੀ ਪਛੜ ਗਏ ਭਾਜਪਾ ਨਾਲ ਸਿੱਧੀ ਸੀ, ਤੇ ਉੱਥੇ ਵੀ ਕਸ਼ਮੀਰ 'ਚ ਨੈਸ਼ਨਲ ਕਾਨਫਰੰਸ ਨੇ ਹੀ ਮਾਮਲਾ ਕੱਢਿਆ।
ਜੀ ਜੀ। ਜੀ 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 ਬਿਲਕੁਲ।
ਤੁਹਾਡਾ ਜਿੱਥੇ ਜਿੱਥੇ ਸਿੱਧਾ ਟਾਕਰਾ ਸੀ ਨਾ ਭਾਜਪਾ ਨਾਲ, ਇਹ ਕਾਂਗਰਸ ਵਾਸਤੇ ਵੀ ਸੋਚਣ ਵਿਚਾਰਨ ਦਾ ਵਿਸ਼ਾ।
ਕੱਲਿਆਂ ਦਾ ਨਹੀਂ ਉਹ ਗੱਲ ਬਣੀ, ਕੱਲਿਆਂ ਤੋਂ। ਜੀ
ਤਾਂ ਕੁੱਲ ਮਿਲਾ ਕੇ ਸੂਖਮ ਸਾਹਿਬ, ਕਹਾਣੀ ਇੱਥੇ ਜੇ ਖੜਦੀ ਆ ਕਿ ਹਾਲੇ ਡਾਟਾ ਪੂਰਾ ਨਹੀਂ ਆਇਆ, ਫਿਰ ਪਤਾ ਲੱਗਦੇ ਹੁੰਦੇ ਆ ਕਿ ਕਾਰਨ ਕੀ ਰਹੇ ਆ, ਕਿਉਂਕਿ ਕਾਰਨ ਕੋਈ ਇੱਕ ਨਹੀਂ ਹੁੰਦਾ।
ਜੀ। ਇੱਕ ਨਹੀਂ ਹੁੰਦਾ ਬਿਲਕੁਲ।
ਜਦੋਂ ਇਸ ਤਰ੍ਹਾਂ ਦਾ ਕਹਿ ਲਓ ਕਿ ਮਾਮਲਾ ਵਿਗੜਦਾ ਹੈ ਕਿ ਜਿੱਥੇ ਸਾਰੇ, ਚਾਹੇ ਵਿਸ਼ਲੇਸ਼ਣ ਹੈ, ਚਾਹੇ ਅਧਿਐਨ ਹੈ, ਚਾਹੇ ਪੋਲ ਆ, ਸਾਰੇ ਡਿੱਗ ਪੈਂਦੇ ਆ, ਤਾਂ ਜ਼ਰੂਰ ਪਰਿਸਥਿਤੀ ਉੱਥੇ ਗੈਰ ਸਧਾਰਨ ਤੇ ਗੁੰਝਲ ਹੁੰਦੀ ਹੈ।
ਜੀ ਬਿਲਕੁਲ।
ਪਰਿਸਥਿਤੀ ਜਿਹੜੀ ਹੈ ਉਹ ਇੱਕ ਗੁੰਝਲ ਬਣ ਜਾਂਦੀ ਹੈ।
ਬਿਲਕੁਲ ਬਿਲਕੁਲ। ਜੀ ਜੀ।
ਤਾਂ ਹੁਣ ਇਹਦੇ 'ਚ ਕੀ ਹੋਇਆ, ਕਿਉਂਕਿ ਕਾਂਗਰਸ ਲਈ ਇਹ ਵੀ ਸੋਚਣ ਵਿਚਾਰਨ ਦਾ ਵਿਸ਼ਾ ਹੋਏਗਾ ਨਾ ਕਿ ਕਿੱਥੇ ਮਾਤ ਖਾਧੀ ਇਹਨਾਂ ਨੇ, ਕਿ ਜਿਹੜੀ ਭਾਜਪਾ ਬਿਲਕੁਲ ਪਛੜ ਗਈ ਸੀਗੀ,
ਹੂੰ ਬਿਲਕੁਲ। ਜੀ, ਉਹ ਅਚਾਨਕ ਇੰਨੀ ਰਿਕਵਰੀ ਕਿਵੇਂ ਹੈ ਨਾ?
ਅਚਾਨਕ ਕਿਵੇਂ? ਤਾਂ ਉਹਦੇ 'ਚ ਕੀ ਹੈ ਕਿ ਕੀ ਤੁਸੀਂ ਜਾਟ ਵੋਟ ਤੇ ਹੀ ਜ਼ਿਆਦਾ ਟਿਕ ਗਏ, ਦੂਜੀਆਂ ਜਿਹੜੀਆਂ ਗੈਰ ਜਾਟ ਵੋਟਾਂ ਸੀਗੀਆਂ ਉਹਨਾਂ ਦਾ ਤੁਸੀਂ ਕਹਿ ਲਓ ਕਿ ਬਈ ਹਿਸਾਬ ਕਿਤਾਬ ਨਹੀਂ ਕਰ ਸਕੇ।
ਹੂੰ। ਜੀ। ਧਿਆਨ ਉਹਨਾਂ ਕੇਂਦਰਿਤ ਨਹੀਂ ਕੀਤਾ ਉੱਥੇ।
ਫਿਰ ਆਮ ਆਦਮੀ ਪਾਰਟੀ ਉਹ ਕਿੰਨੀ ਵੋਟ ਲਿਜਾਂਦੀ ਹੈ, ਕਿਉਂਕਿ ਇਹ ਵੀ ਹੈ ਨਾ ਉੱਥੇ ਇਕੱਲੀ ਆਮ ਆਦਮੀ ਪਾਰਟੀ ਨਹੀਂ ਸੀਗੀ, ਐਂਟੀ ਇਨਕੰਬੈਂਸੀ ਦੀ ਜਿਹੜੀ ਵੋਟ ਹੁੰਦੀ ਹੈ, ਸਰਕਾਰ ਵਿਰੋਧੀ ਸੱਤਾ ਵਿਰੋਧੀ ਵੋਟ ਜਿਹੜੀ ਹੁੰਦੀ ਹੈ, ਉੱਥੇ ਕੁਝ ਬਾਗੀ ਵੀ ਸੀਗੇ, ਉਹਨਾਂ ਨੇ ਕਿੰਨਾ ਨੁਕਸਾਨ ਕੀਤਾ।
ਹੂੰ। ਜੀ ਜੀ। ਜੀ। ਹੂੰ। ਜੀ, ਇਹ ਗੱਲ ਬਹੁਤ ਮੈਟਰ ਕਰਦੀ ਹੈ।
ਫਿਰ ਕੁਮਾਰੀ ਸ਼ੈਲਜਾ ਤੇ ਜੋ ਇਹਨਾਂ ਦਾ ਹੁੱਡਾ ਹੋਰਾਂ ਦਾ ਝਗੜਾ ਚੱਲਦੇ ਇਲੈਕਸ਼ਨ 'ਚ ਹੀ ਪੈ ਗਿਆ, ਕੁਮਾਰੀ ਸ਼ੈਲਜਾ ਦਾ ਘਰੇ ਬੈਠ ਜਾਣਾ, ਇਹ ਸਾਰੀਆਂ ਚੀਜ਼ਾਂ ਹੀ ਵੇਖਣੀਆਂ ਪੈਣਗੀਆਂ ਕਿ ਕੀ ਐਸਸੀ ਵੋਟ ਕਾਂਗਰਸ ਦੇ ਨਾਲ ਰੁੱਸਿਆ ਰਹਿ ਗਿਆ, ਤਾਂ ਉਹ ਵੀ ਤਾਂ ਉੱਥੇ ਹਾਜ਼ਰੀ ਰੱਖਦਾ ਨਾ ਸਟੇਟ 'ਚ।
ਹੂੰ। ਜੀ ਜੀ। ਜੀ ਜੀ। ਬਿਲਕੁਲ। ਉੱਥੇ ਬਿਲਕੁਲ ਜੀ, ਉੱਥੇ ਹਾਜ਼ਰੀ ਰੱਖਦੇ ਬਹੁਤ ਵੱਡੀ।
ਤਾਂ ਇਹ ਚੀਜ਼ਾਂ ਹੁਣ ਕਿਉਂਕਿ ਹਾਲੇ ਚੱਲ ਰਹੀ, ਉੱਥੇ ਤਾਂ ਕਾਊਂਟਿੰਗ ਚੱਲ ਰਹੀ ਹੈ ਹਾਲੇ ਵੀ, ਮਤਲਬ ਕਿ ਜੇ ਆਪਾਂ ਮੰਨ ਵੀ ਲਈਏ 2-3 ਸੀਟਾਂ, ਕਿਉਂਕਿ ਹੁਣ ਤਾਂ ਆਖਰੀ ਪੜਾਅ ਆ ਗਿਣਤੀ ਦਾ,
ਹੂੰ। ਜੀ ਜੀ। ਹੂੰ।
ਜੇ ਹੁਣ ਮੰਨ ਕੇ ਵੀ ਤੁਰਿਆ ਜਾਵੇ, ਚੱਲਿਆ ਜਾਵੇ ਕਿ ਬਈ 2-3 ਸੀਟਾਂ ਇੱਧਰ ਉੱਧਰ ਹੋ ਸਕਦੀਆਂ, ਤਾਂ ਕਾਂਗਰਸ ਦੇ ਪੱਲੇ ਤਦ ਵੀ ਸੱਤਾ ਨਹੀਂ ਪੈਣੀ, ਕਿਉਂਕਿ ਉਹ ਤੇ ਪਿੱਛੇ ਨੇ, ਲਗਭਗ 10 ਸੀਟਾਂ ਪਿੱਛੇ ਆ।
ਜੀ। ਫਿਰ ਵੀ ਨਹੀਂ ਪੈਂਦੀ। ਜੀ ਜੀ। ਹੂੰ। ਜੀ ਜੀ।
ਪਰ ਭਾਜਪਾ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਮਰਜ਼ੀ ਆ ਤਿੱਕੜਮ ਨੂੰ ਹੁਣ ਕਿਸੇ ਨੇ EVM ਕਹਿਣਾ ਸਾਹਿਬ, ਕਿਸੇ ਨੇ ਆਪਣੇ ਡਾਟਾ ਨੂੰ, ਜੋ ਵੀ ਡਾਟਾ ਉਹਦੇ ਕੋਲ ਹੋਏਗਾ ਉਸ ਹਿਸਾਬ ਨਾਲ ਐਨਾਲਾਈਜ਼ ਕਰਕੇ ਦੇਖਣਾ।
ਬਿਲਕੁਲ ਜੀ, ਉਹ ਤਾਂ ਹਰੇਕ ਬੰਦੇ ਦਾ ਆਪਣਾ ਆਪਣਾ ਦੇਖਣ ਦਾ ਨਜ਼ਰੀਆ। ਜੀ।
ਹਰੇਕ ਬੰਦੇ ਦੇ ਆਪਣੇ ਆਪਣੇ ਕਹਿ ਲਓ ਕਿ ਵਿਚਾਰ ਹੁੰਦੇ ਆ, ਸਮਝਣ ਦੀ ਤੌਫੀਕ ਹੁੰਦੀ ਹੈ ਚੀਜ਼ਾਂ ਨੂੰ, ਤਾਂ ਉਹ ਤਾਂ ਉਸ ਹਿਸਾਬ ਨਾਲ ਪ੍ਰਤੀਕਰਮ ਆਉਂਦੇ ਰਹਿਣਗੇ।
ਹੂੰ। ਤੌਫੀਕ ਹੁੰਦੀ ਹੈ, ਬਿਲਕੁਲ ਜੀ। ਜੀ ਜੀ ਜੀ।
ਪਰ ਮੈਨੂੰ ਲੱਗਦਾ ਕਿ ਕੋਈ ਇੱਕ ਵਜ੍ਹਾ ਨਹੀਂ, ਕਾਫੀ ਵਜ਼ਾਹਤ ਹੋ ਸਕਦੀਆਂ ਕਿ ਕਾਂਗਰਸ ਜਿਹੜੀ ਆ ਪਛੜ ਗਈ ਆ, ਪਰ ਸਾਰੇ ਹੀ ਝੂਠੇ ਸਾਬਤ ਹੋਏ ਤੇ ਮੇਰੇ ਸਮੇਤ ਸਾਰੇ, ਯਾਨੀ ਝੂਠੇ ਤੋਂ ਕਹਿਣ ਦਾ ਮਤਲਬ ਹੈ ਕਿ ਵੱਡੇ ਵੱਡੇ ਥੰਮ ਪੱਤਰਕਾਰ ਸੀਗੇ ਕਿ ਅਸੈਸਮੈਂਟ ਸਾਰਿਆਂ ਦੀ ਗਲਤ ਸਾਬਤ ਹੋਈ ਆ।
ਬਿਲਕੁਲ। ਜਿਸ ਤਰ੍ਹਾਂ ਆਪਾਂ ਸੋਚਿਆ ਸੀ ਬਿਲਕੁਲ ਉਸ ਤਰ੍ਹਾਂ ਨਤੀਜੇ ਨਹੀਂ ਆਏ। ਜੀ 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 ਜੀ।
ਇਹ ਗੱਲ ਅਸੀਂ ਖੁੱਲੇ ਮਨ ਦੇ ਨਾਲ ਸਵੀਕਾਰ ਵੀ ਕਰਦੇ ਹਾਂ, ਠੀਕ ਹੈ ਨਾ ਜੀ?
ਬਿਲਕੁਲ। ਇਹ ਤਾਂ ਮਿੰਟੂ ਜੀ ਹੋ ਜਾਂਦਾ ਇਹਦੇ 'ਚ ਤਾਂ ਕੀ ਹੈ, ਬਿਲਕੁਲ।
ਇਹ ਹੋ ਜਾਂਦਾ, ਨਹੀਂ ਨਹੀਂ ਕੋਈ ਚੱਕਰ ਨਹੀਂ, ਫਿਰ ਖੁੱਲ੍ਹਦਿਲੀ ਦੇ ਨਾਲ ਉਸ ਚੀਜ਼ ਨੂੰ ਪ੍ਰਵਾਨ ਕਰਨਾ ਚਾਹੀਦਾ।
ਜੀ ਜੀ।
ਇਉਂ ਲੱਗਦਾ ਸੀਗਾ ਕਿ ਇੱਥੋਂ ਭਾਜਪਾ ਡੱਬਾ ਬੰਦ ਹੋ ਜਾਏਗੀ, ਪਰ ਉਹਨਾਂ ਦੇ ਜਿਹੜੇ ਡੱਬੇ ਖੁੱਲੇ ਆ ਤਾਂ ਉਹਦੇ ਵਿੱਚੋਂ ਤਾਂ ਬਸ ਕਮਾਲ ਹੀ ਨਿਕਲਿਆ।
ਹੂੰ। ਜੀ ਜੀ।
ਖੈਰ ਚਲੋ ਬਈ, ਜਿਹੜੇ ਉਹਨਾਂ ਦੇ ਸਮਰਥਕ ਆ ਉਹਨਾਂ ਨੂੰ ਵਧਾਈ ਵੀ ਦੇਣੀ ਚਾਹੀਦੀ ਹੈ।
ਜੀ ਜੀ। ਬਿਲਕੁਲ ਬਿਲਕੁਲ।
ਅਸੀਂ ਤੇ ਹੁਣ ਕਮੈਂਟੇਟਰ ਹੀ ਆ ਨਾ, ਮੈਚ ਤਾਂ ਉਹੀ ਖੇਡ ਰਹੇ ਨੇ ਉਹਨਾਂ ਦੇ ਸਮਰਥਕ, ਕਿ ਕੋਈ ਇਧਰੋਂ ਕੋਈ ਉਧਰੋਂ।
ਜੀ। ਸਹੀ ਗੱਲ ਹੈ।
ਪਰ ਰੌਚਕ ਰਿਹਾ ਕਿੱਸਾ, ਰੌਚਕ ਰਿਹਾ।
ਹੂੰ।
ਤਾਂ ਪਰ ਹੁਣ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡੇ ਉਲਟ ਫੇਰ ਦੀ ਕੋਈ ਉਮੀਦ ਬਚੀ ਆ।
ਹਾਂ, ਇੱਕੋ ਦਮ ਕੁਛ ਨਹੀਂ ਹੋ ਸਕਦਾ, ਜਿਹੜੇ ਫਲੋ ਨਾਲ ਚੱਲ ਵੀ ਰਿਹਾ, ਜਿਵੇਂ ਹੁਣ ਉਧਰ ਮੰਨ ਲਓ ਬੀਜੇਪੀ ਚੱਲੇ ਜੀ।
ਹਾਂਜੀ, ਇਹ ਕਾਰਨ ਤਾਂ ਲੱਭਣੇ ਪੈਣਗੇ ਕਿਤੇ ਨਾ ਕਿਤੇ ਕਾਂਗਰਸ ਨੂੰ ਵੀ, ਇਹਦੇ ਵਾਸਤੇ ਉਹਨਾਂ ਨੂੰ ਕੰਮ ਕਰਨਾ ਪਊਗਾ ਕਿ ਕਿੱਥੇ ਮਾਤ ਖਾ ਗਏ ਆ।
ਹੂੰ। ਜਿਹੜੇ ਜਿਹੜੇ ਨਵੇਂ ਚਿਹਰੇ ਸੀ ਹਰਿਆਣੇ ਦੇ ਵਿੱਚ, ਉਹ ਵੀ ਨੰਬਰ ਲੈ ਗਏ।
ਹਾਂਜੀ, ਤਿੰਨ ਵਾਰੀ ਇੱਕੋ ਸਟੇਟ 'ਚ ਰਿਪੀਟ ਜਿਹੜੇ ਹੋਏ ਨੇ ਭਾਜਪਾ ਵਾਲੇ, ਉਹਨਾਂ ਨੇ ਕੁਛ ਨਾ ਕੁਛ ਕੀਤਾ ਨਾ, ਕੁੱਲ ਤੇ ਖਲਾਇਆ ਹੀ ਹੈ।
ਜੀ। ਬਿਲਕੁਲ। ਉਹ ਜੀ ਜੀ, ਅਮਿਤ ਸ਼ਾਹ ਹੋਰਾਂ ਦੇ ਜਿਹੜੇ ਉਹ ਰੈਲੀਆਂ ਕਹਿ ਲਓ, ਮੋਦੀ ਸਾਹਿਬ ਦੀਆਂ ਰੈਲੀਆਂ, ਉਹ ਸਾਰੀਆਂ ਕੰਮ ਆ ਗਈਆਂ ਨੇ ਸਾਰੀਆਂ।
ਰੈਲੀਆਂ ਤਾਂ ਸੁਖਮ ਸਾਹਿਬ ਉਹਨਾਂ ਨੇ ਜ਼ਿਆਦਾ ਨਹੀਂ ਕੀਤੀਆਂ ਇਸ ਵਾਰੀ।
ਜੀ।
ਜੇ ਤੁਸੀਂ ਦੇਖੋਗੇ ਤਾਂ ਆਖਰੀ ਜਿਹੜਾ ਪ੍ਰਚਾਰ ਦਾ ਦਿਨ ਸੀਗਾ, ਉਹ ਤੋਂ ਇੱਕ ਦਿਨ ਪਹਿਲਾਂ ਹੀ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਹਰਿਆਣਾ ਛੱਡ ਚੁੱਕੇ ਸਨ। ਉੱਥੋਂ ਹੀ ਲੱਗਿਆ ਸੀਗਾ ਕਿ ਝੋਲਾ ਚੁੱਕਿਆ ਗਿਆ, ਕਿ ਜਦੋਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਮੈਦਾਨ ਦੇ ਵਿੱਚ ਸੀਗੇ, ਆਪਣੀ ਮੁਹਿੰਮ ਪੂਰੀ ਸਿਖਰ ਤੇ ਲਿਜਾ ਰਹੇ ਸੀਗੇ, ਤਾਂ ਉਸ ਦਰਮਿਆਨ ਇਹਨਾਂ ਦਾ ਉੱਥੋਂ ਚਲੇ ਜਾਣਾ, ਇਹ ਤੇ ਜਿਹੜੇ ਹੋਰ ਕਹਿ ਲਓ ਕਿ ਵਿਚਾਰਕ ਸੀਗੇ ਇਸ ਤਰ੍ਹਾਂ ਦੇ, ਤਾਂ ਉਹ ਹੋਰ ਪ੍ਰਤੀਬੱਧ ਹੋ ਗਏ ਇਸ ਚੀਜ਼ ਤੇ।
ਜੀ। ਹੂੰ। ਇਹ ਚੱਲ ਰਹੀ ਸੀ ਬਿਲਕੁਲ, ਹਾਂ। ਜੀ। ਹੂੰ। ਵੀ ਜਿਵੇਂ ਇਹ ਤਾਂ ਹੌਸਲਾ ਹੀ ਛੱਡ ਗਏ, ਪਰ ਉਹ ਪੱਕਾ ਕਿੱਲਾ ਕੱਢ ਗਏ ਸੀ।
ਹਾਂਜੀ, ਉਹ ਹਾਂਜੀ, ਉਹਨਾਂ ਦੀ ਤਾਂ ਕਹਿ ਲਓ ਕਿ ਫਿਰ ਹੋਰ ਵੀ ਜ਼ਿਆਦਾ ਇਸ ਗੱਲ ਤੇ ਗਰਾਰੀ ਫਸ ਗਈ ਕਿ ਹੁਣ ਤਾਂ ਗਿਆ ਕੰਮ।
ਹੂੰ।
ਸਾਨੂੰ ਵੀ ਇਹ ਲੱਗਦਾ ਸੀਗਾ ਕਿ ਯਾਰ ਲੱਗਦਾ ਇਹੋ ਆ ਕਿ ਉਹਨਾਂ ਨੇ ਕਿਹਾ ਕਿ ਇਹ ਤਾਂ ਗਿਆ, ਹੁਣ ਅਗਲਾ ਘਰ ਬਚਾਈਏ, ਮਤਲਬ ਕਿ ਮਹਾਰਾਸ਼ਟਰ ਜਾਂ ਝਾਰਖੰਡ ਦੀ ਤਿਆਰੀ ਕਰੀਏ, ਹਰਿਆਣਾ ਕਿਹਾ।
ਜੀ। ਜੀ। ਬਿਲਕੁਲ।
ਪਰ ਕਮਾਲ ਹੋਇਆ ਵੈਸੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਕਮਾਲ ਹੈ।
ਜੀ ਜੀ ਜੀ।
ਜਿਸ ਇਲੈਕਸ਼ਨ ਨੂੰ ਬਿਲਕੁਲ ਹਾਰਿਆ ਭਾਜਪਾ ਲਈ ਗਿਣਿਆ ਗਿਆ, ਸਾਰਿਆਂ ਨੇ ਗਿਣਿਆ, ਇੱਥੋਂ ਤੱਕ ਪਹਿਲਾ ਹੋਏਗਾ ਮਾਮਲਾ।
ਜੀ।
ਐਗਜ਼ਿਟ ਪੋਲ ਅੱਗੇ ਵੀ ਝੂਠੇ ਪੈਂਦੇ ਆ, ਐਗਜ਼ਿਟ ਪੋਲ ਅੱਗੇ ਵੀ ਸਹੀ ਸਾਬਤ ਹੋ ਜਾਂਦੇ ਕਈ ਵਾਰ।
ਹੂੰ। ਜੀ ਜੀ ਜੀ।
ਵਿਸ਼ਲੇਸ਼ਣ ਹਮੇਸ਼ਾ ਸਟੀਕ ਨਹੀਂ ਹੁੰਦੇ, ਕੁਝ ਦੇ ਗਲਤ, ਕੁਝ ਦੇ ਸਹੀ ਰਹਿੰਦੇ ਆ।
ਸਹੀ ਹੋ ਜਾਂਦੇ ਜੀ।
ਆਂਕਲਨ, ਅੰਦਾਜ਼ੇ, ਅਸੈਸਮੈਂਟ ਜੋ ਵੀ ਹੈ, ਉਹ ਅੱਗੇ ਵੀ ਇਸ ਤਰ੍ਹਾਂ ਹੁੰਦਾ। ਪਰ ਇਹ ਪਹਿਲਾ ਮੌਕਾ ਸੀ ਸਰ ਕਿ ਚਾਹੇ ਗਰਾਊਂਡ ਤੋਂ ਰਿਪੋਰਟ ਲੈ ਲਓ, ਚੱਕ ਲਓ, ਜਾਂ ਹਰਿਆਣੇ ਦੀ ਪੱਤਰਕਾਰਤਾ ਚੱਕ ਲਓ, ਹਰਿਆਣੇ ਦੇ ਲੋਕਾਂ ਦੀ ਆਵਾਜ਼ ਚੱਕ ਲਓ, ਗੋਦੀ ਮੀਡੀਆ ਚੱਕ ਲਓ, ਐਗਜ਼ਿਟ ਪੋਲ ਚੱਕ ਲਓ, ਸਾਰੇ ਕਹਿੰਦੇ ਕਿ ਭਾਜਪਾ ਮਾਂਜੀ ਗਈ, ਮਾਂਜੀ ਗਈ, ਮਾਂਜੀ, ਮਤਲਬ ਕਿ ਕਿਤੋਂ ਆਵਾਜ਼ ਆ ਹੀ ਨਹੀਂ ਸੀ ਰਹੀ।
100% ਤਾਂ ਕਿਤੇ ਨਹੀਂ ਹੁੰਦੇ। ਜੀ। ਹੂੰ। ਹੂੰ। ਜੀ ਜੀ ਜੀ। ਹੂੰ। ਜੀ ਜੀ ਜੀ।
ਸਾਰੇ ਕਹਿੰਦੇ ਸੀ, ਆਪਾਂ ਵੀ ਚਲੋ ਥੋੜੀ ਜਿਹੀ ਰਾਏ ਵੱਖਰੀ ਰੱਖ ਕੇ ਕਹਿੰਦੇ ਸੀ ਕਿ ਯਾਰ ਘੱਟੋ ਘੱਟ 25 20 ਤਾਂ ਮੰਨ ਕੇ ਚਲੋ, 15 ਤੋਂ 25 ਦੇ ਦਰਮਿਆਨ ਤਾਂ ਲਿਜਾਣ ਦੀ ਪੋਜੀਸ਼ਨ 'ਚ ਭਾਜਪਾ ਜਾਪਦੀ ਆ।
ਹਾਂ, ਬਿਲਕੁਲ ਜੀ। ਜੀ।
ਪਰ ਇੰਨੇ ਸ਼ਾਨਦਾਰ ਢੰਗ ਨਾਲ 50 ਦੇ ਨੇੜੇ ਆ ਡਿੱਗੇਗੀ, ਡਿੱਗੇਗੀ ਨਹੀਂ, ਹੁਣ ਤਾਂ ਖਲੋ ਗਈ ਹੈ, ਕਹਿ ਲਓ ਕਿ ਡਿੱਗੀ ਨਹੀਂ ਹੈ।
ਹੂੰ। ਖਲੋ ਗਈ ਹੈ ਬਿਲਕੁਲ ਜੀ।
ਤਾਂ ਇਹ ਤਾਂ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ ਸਾਹਿਬ।
ਜੀ ਜੀ।
ਚਮਤਕਾਰ ਨੂੰ ਨਮਸਕਾਰ ਕਹਿੰਦੇ ਹੁੰਦੇ ਆ, ਤਾਂ ਇਹ ਚਮਤਕਾਰ ਹੀ ਹੈ।
ਨਮਸਕਾਰ ਕਹਿੰਦੇ ਬਿਲਕੁਲ ਜੀ। ਜੀ।
ਪਰ ਇਸ ਚਮਤਕਾਰ ਦੇ ਪਿੱਛੇ ਕਾਰਨ ਕੀ ਰਿਹਾ? ਕਾਂਗਰਸ ਨੂੰ ਅੱਡ ਤੌਰ ਤੇ ਇਹ ਕਾਰਨ ਲੱਭਣੇ ਪੈਣਗੇ ਤੇ ਭਾਜਪਾ ਨੂੰ ਤਾਂ ਪਤਾ ਹੀ ਹੈ ਕਿ ਕਾਰਨ ਕੀ ਰਿਹਾ, ਕਿਉਂਕਿ ਬਥੇਰਾ ਪੈਸਾ ਧੇਲਾ ਵੀ ਲੱਗਾ, ਫਾਈਨੈਂਸ ਵੀ ਉੱਥੇ ਹੋਇਆ, ਇਹ ਸਾਰਾ ਕੁਝ ਹੈ।
ਕਾਰਨ ਕੀ? ਹੂੰ। ਜੀ। ਬਿਲਕੁਲ।
ਪੈਸਾ ਵੀ ਤਾਂ ਲੜਦਾ ਹੈ ਨਾ ਸਾਹਿਬ।
ਜੀ ਜੀ ਜੀ। ਜ਼ੋਰ ਬਹੁਤ ਲੱਗਿਆ ਹੋਇਆ ਸੀ।
ਅੱਜ ਕੱਲ੍ਹ ਇਲੈਕਸ਼ਨ ਇਕੱਲੇ ਕੈਂਡੀਡੇਟ ਨਹੀਂ ਲੜਦੇ, ਪੈਸਾ ਵੀ ਲੜਦਾ।
ਪੈਸਾ ਵੀ ਲੜਦਾ
ਬਹੁਤ ਪੈਸਾ ਉੱਥੇ ਲੱਗਾ, ਖਾਸ ਤੌਰ ਤੇ ਜਿਹੜੀਆਂ ਹੌਟ ਸੀਟਾਂ ਬਣੀਆਂ ਸੀ, ਪੈਸਾ ਬਹੁਤ ਲੱਗਾ।
ਜੀ।
ਤਾਂ ਦੇਖੋ ਹੁਣ ਕਿਹੜੇ ਕਾਰਨ ਲੱਭੇ ਜਾਂਦੇ, ਉਹਨਾਂ ਤੇ ਕੀ ਵਰਕਆਊਟ ਕੀਤਾ ਜਾਂਦਾ ਅੱਗੇ।
ਹੂੰ ਹੂੰ ਹੂੰ। ਜੀ, ਕਾਂਗਰਸ ਨੂੰ ਕਿਤੇ ਨਾ ਕਿਤੇ ਓਵਰ ਕੌਨਫੀਡੈਂਸ ਜਿਵੇਂ ਕਹਿ ਲਓ, ਉਹ ਤਾਂ ਨਹੀਂ ਮਾਰ ਗਿਆ ਕਿਤੇ, ਹਨਾ?
ਪਰ ਹੋ ਸਕਦਾ ਓਵਰ ਕੌਨਫੀਡੈਂਸ ਵੀ ਇੱਕ ਕਾਰਨ ਹੋ ਸਕਦਾ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਜਾਟ ਵੋਟ ਤੇ ਨਿਰਭਰ ਰਹਿਣਾ, ਕੀ ਇਹ ਕਾਰਨ ਵੀ ਹੈ ਵਿੱਚ?
ਜੀ ਜੀ ਜੀ।
ਐਸਸੀ ਵੋਟ ਦਾ ਇਹਨਾਂ ਦੇ ਨਾਲ ਨਾ ਆਉਣਾ, ਕੀ ਉਹ ਕਾਰਨ ਰਹਿ ਸਕਦਾ ਹੈ?
ਜ਼ਮੀਨੀ ਪੱਧਰ ਤੇ ਉਹਨੇ ਨਹੀਂ ਜੁੜੇ ਹੋਏ ਸੀ ਨਾ।
ਕਿ ਜਿਹੜੇ ਮਤਲਬ ਕਿ ਐਸੇ ਹਲਕੇ ਸੀ ਜਿੱਥੇ ਤਿੰਨ ਕੋਨੀ ਜਾਂ ਆਪਾਂ ਚੌਕੋਨੀ ਟੱਕਰ ਦੇਖਦੇ ਸੀ, ਉਹਦੇ ਵਿੱਚ ਇਹਨਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ।
ਜੀ।
ਇਹ ਤਾਂ ਡਾਟਾ ਜਦੋਂ ਸਾਰਾ ਨਿਕਲੇਗਾ ਸਰ, ਉਦੋਂ ਪਤਾ ਲੱਗਣਾ ਹੈ।
ਚਲੋ, ਇਹ ਕਈ ਦਿਨ ਮੈਨੂੰ ਲੱਗਦਾ ਗੱਲਬਾਤ ਚੱਲਦੀ ਰਹਿਣੀ ਹੈ ਹੁਣ, ਹਨਾ?
ਹਾਂਜੀ, ਕਿਉਂਕਿ ਹਾਲੇ ਤਾਂ ਕਾਊਂਟਿੰਗ ਚੱਲ ਰਹੀ ਹੈ ਨਾ, ਵੋਟ ਸ਼ੇਅਰ ਕਿਹਦਾ ਕਿੱਥੇ ਕੀ ਰਹਿੰਦਾ ਹੈ, ਜਿਹੜੀ ਐਂਟੀ ਇਨਕੰਬੈਂਸੀ ਦੀ ਵੋਟ ਆ ਉਹਦੇ ਕਟਵਾ ਕੌਣ ਕੌਣ ਸਾਬਤ ਹੁੰਦੇ ਆ।
ਜੀ।
ਆਮ ਆਦਮੀ ਪਾਰਟੀ, ਹੁਣ ਜੇਜੇਪੀ ਦਾ ਵੀ ਤਾਂ ਤੁਸੀਂ ਦੇਖੋ ਨਾ, 10 ਸੀਟਾਂ ਦਾ ਲਾਸ ਹੈ।
ਜੀ।
ਜੇਜੇਪੀ ਇਹਨਾਂ ਦੀ ਅਲਾਈਡ ਸੀਗੀ ਭਾਜਪਾ ਵਾਲਿਆਂ ਦੀ, ਅੱਜ ਜੇਜੇਪੀ 0 ਤੇ, ਉਹਨਾਂ ਦੇ ਪ੍ਰਧਾਨ ਦੀ ਤੇ ਮੈਨੂੰ ਲੱਗਦਾ ਕਿ ਜ਼ਮਾਨਤ ਵੀ ਨਹੀਂ ਬਚੀ, ਤਾਂ ਉਹ ਵੋਟ ਉਹ ਕਿੱਧਰ ਗਈ?
ਹੂੰ ਜੀ। ਕਿੱਧਰ ਗਈ, ਕਿਹੜੇ ਪਾਸੋਂ ਕੱਟੀ ਗਈ?
ਇਹ ਬੜੀ ਵੱਡੀ ਗੱਲ ਹੈ ਨਾ, ਇਹ ਬੜੀ, ਕਿਉਂਕਿ ਇੱਕ ਤਾਂ ਜੇਜੇਪੀ ਦਾ ਉਮੀਦਵਾਰ ਜਿਹੜਾ ਉਹ ਭਾਜਪਾ ਲਈ ਬਹਿ ਗਿਆ ਸ਼ਰੇਆਮ ਹੀ, ਤਾਂ ਉਹ ਵੋਟ ਯਾਨੀ ਖਾਸ ਤੌਰ ਤੇ ਜਿਹੜੀ ਦੇਵੀ ਲਾਲ ਦੇ ਪਰਿਵਾਰ ਦੀ ਵੋਟ ਆਪਾਂ ਮੰਨ ਲਈਏ, ਇਹਨਾਂ ਦੀ ਜਿਹੜੀ ਲੈਗਸੀ ਹੈ, ਵਿਰਾਸਤ ਆ, ਕਿ ਉਹ ਵੋਟ ਪਹੁੰਚੋਂ ਕੇ ਕਿੱਥੇ ਚਲੇ ਗਈ?
ਬਿਲਕੁਲ। ਜੀ, ਹਾਂ ਹਾਂ ਬਿਲਕੁਲ। ਹੂੰ ਜੀ।
ਕਿ ਉਹ ਵੰਡੀ ਗਈ, ਕਿ ਉਹ ਭਾਜਪਾ ਨੂੰ ਫਾਇਦਾ ਦੇ ਗਈ? ਕਿਉਂਕਿ ਭਾਜਪਾ ਦੇ ਨਾਲ ਇਹਨਾਂ ਦੇ ਬੰਦੇ ਜਿਹੜੇ ਆ ਉਹ ਤੁਰੇ ਫਿਰੇ ਸੀਗੇ ਜੀ।
ਜਿਹੜੇ ਜੁੜੇ ਹੋਏ ਸੀ। ਜੀ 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 ਬਿਲਕੁਲ।
ਕੁਝ ਬੰਦੇ ਤੇ ਭਾਜਪਾ ਕਹਿ ਲਓ ਕਿ ਉਧਰੋਂ ਟੁੱਟ ਕੇ ਇੱਧਰ ਜੁਆਇਨ ਵੀ ਕਰ ਗਏ, ਕੁਝ ਕਾਂਗਰਸ 'ਚ ਵੀ ਚਲੇ ਗਏ, ਪਰ ਜੇਜੇਪੀ ਦਾ ਤਾਂ ਪੂਰਨ ਤੌਰ ਤੇ ਸਫਾਇਆ ਹੋ ਗਿਆ।
ਹੂੰ ਜੀ ਬਿਲਕੁਲ।
ਕਾਂਗਰਸ ਨੇ ਥੋੜੀ ਜਿਹੀ ਛਾਲ ਮਾਰ ਲਈ ਅੱਗੇ ਨਾਲੋਂ, ਪਰ ਸਭ ਤੋਂ ਵੱਡੀ ਗੱਲ ਹੈ ਕਿ ਪਿਛਲੇ ਇਲੈਕਸ਼ਨ ਦੇ ਮੁਕਾਬਲੇ ਭਾਜਪਾ ਫੇਰ ਫਾਇਦੇ 'ਚ ਰਹੀ ਹੈ।
ਉਹ ਵੱਧ ਗਏ ਫਿਰ। ਜੀ, 10 ਕੁ ਦੇ ਸੀਟਾਂ ਲਗਭਗ ਵੱਧ ਗਈਆਂ।
ਨਹੀਂ, 41 ਸੀਗੀਆਂ ਪਿਛਲੇ ਇਲੈਕਸ਼ਨ 'ਚ 19 ਵੇਲੇ, ਤੇ ਐਤਕੀ ਹੁਣ ਮੌਜੂਦਾ ਟ੍ਰੈਂਡ ਜੇ ਦੇਖੋਗੇ ਤੁਸੀਂ, ਚੈੱਕ ਕਰ ਲੈਣਾ, ਸ਼ਾਇਦ 48 ਨੇ, 47 48, ਕੁਝ ਜਿੱਤੀਆਂ ਕੁਝ ਤੇ ਅੱਗੇ ਨੇ, ਕੁੱਲ ਮਿਲਾ ਕੇ ਫਿਰ ਉਹ ਡਾਟਾ ਬਣੇਗਾ ਨਾ, ਤਾਂ ਉਹਦੇ ਵਿੱਚ ਉਹ ਜਿਹੜਾ ਫਿਗਰ ਹੈ ਤਾਂ ਉਹਨਾਂ ਨੂੰ ਪਲੱਸ ਹੈ ਫਿਰ, ਜੇ 48 ਹੈ ਤਾਂ 7 ਦਾ ਵਾਧਾ ਉਹਨਾਂ ਨੂੰ।
ਜੀ, ਐਤਕੀ 50। ਜੀ ਜੀ, 47 38। ਜੀ ਜੀ। ਹੂੰ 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 ਜੀ, 7 ਵੱਧ ਗਿਆ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਕਾਂਗਰਸ ਨੂੰ ਜੇ ਆਪਾਂ 36 ਦੇਖੀਏ ਤਾਂ ਇਹਨਾਂ ਨੂੰ ਇਹ ਸ਼ਾਇਦ 30 ਤੇ ਸੀਗੇ, 5-6 ਦੇ ਇਹਨਾਂ ਨੂੰ।
38 ਦੇ ਮੈਨੂੰ ਲੱਗਦਾ ਨੇੜੇ, 37 38 ਇਹਨਾਂ ਦਾ।
ਹਾਂ, ਫਿਰ ਇਹ ਪਲੱਸ ਹੈ, 30 ਤੋਂ ਉੱਤੇ ਪਲੱਸ ਆ।
ਜੀ ਜੀ।
ਇੱਥੇ ਜੇ ਸੀਗੇ ਨਾ 41 30 ਦਾ ਹੀ ਪਿਛਲੀ ਵਾਰੀ ਮੁਕਾਬਲਾ ਸੀਗਾ। ਪਰ ਹਾਂਜੀ ਹਾਂਜੀ ਜੀ ਜੀ ਸਰ, ਬਿਲਕੁਲ।
ਐਤਕੀ ਵੱਡਾ ਫਰਕ ਪੈ ਗਿਆ ਔਰ ਹੈ ਵੀ ਬਿਲਕੁਲ ਉਲਟੇ ਪਾਸੇ ਨੂੰ ਪੈ ਗਿਆ। ਕੁਛ ਕਮੈਂਟ ਪੜ੍ਹ ਲਈਏ ਮਿੰਟੂ ਜੀ, ਫਿਰ ਅੱਗੇ ਨੂੰ ਗੱਲਬਾਤ ਕਰਦੇ ਹਾਂ। ਮਨੂ ਜੀ ਕਹਿ ਰਹੇ ਨੇ ਕਿ ਮਿੰਟੂ ਜੀ, ਕੇਜਰੀਵਾਲ ਦੀ ਕਿੰਨੀ ਕੁ ਸੈਟਿੰਗ ਸੀ ਕਹਿੰਦੇ ਬੀਜੇਪੀ ਨਾਲ ਹਰਿਆਣਾ ਦੇ ਵਿੱਚ। ਜਸਪਾਲ ਬੁੱਟਰ ਜੀ, ਸ਼ੁਕਰੀਆ ਜੀ, welcome ਤੁਹਾਡਾ ਦੁਬਾਰਾ ਤੋਂ। ਸਾਹਿਬ ਕਾਲੋਂ ਜੀ ਕਹਿੰਦੇ ਜੋ ਮਰਜ਼ੀ ਹੋਇਆ, ਕਹਿੰਦੇ ਵੀ ਨਜ਼ਾਰਾ ਲਿਆਤਾ ਹਰਿਆਣੇ ਵਾਲਿਆਂ ਨੇ, ਕਹਿੰਦੇ ਇੱਧਰ ਝਾੜੂ ਨੂੰ ਵੀ ਵੋਟਾਂ ਬਹੁਤ ਘੱਟ ਪਈਆਂ ਨੇ, ਕਿਤੇ 120, ਕਿਤੇ 180।
ਨਹੀਂ, ਇੱਕ ਚੀਜ਼ ਤਾਂ ਦੇਖੋ ਆਪਾਂ ਨੂੰ ਨੋਟ ਕਰਨ ਵਾਲੀ ਜਿਹੜੀ ਹੈ ਨਾ ਦਿਖੇਗੀ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਉਸ ਵੇਲੇ ਮਿਲੀ ਜਦੋਂ ਇਹਨਾਂ ਨੇ ਸਾਰਾ ਕੁਝ ਕਰ ਲਿਆ।
ਜੀ।